ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਭਾਨਰਾ ਪਹੁੰਚੇ ਹੋਏ ਹਾਂ ਜੀ, ਜਿਸ ਨੂੰ ਤਹਿਸੀਲ ਸਮਾਣਾ ਤੇ ਜ਼ਿਲ੍ਹਾ ਪਟਿਆਲਾ ਪੈਂਦਾ ਗਾ ਜੀ। ਆਪਣੇ ਵੀਰ ਅਲੀ ਇੰਗਲੈਂਡ ਤੇ ਗੁਰਵਿੰਦਰ ਕੈਨੇਡਾ ਦੇ ਕਹਿਣ ਤੇ ਆਪਾਂ ਪਿੰਡ ਭਾਨਰਾ ਪਹੁੰਚੇ ਹੋਏ ਆਂਗੇ ਜੀ। ਇਸ ਪਿੰਡ ਦੀ ਵੋਟ ਵੀ 3500 ਹੈਗੀ ਹੈਗੀ ਜੀ। ਤੇ ਅੱਜ ਆਪਾਂ ਹੁਣ ਪਿੰਡ ਭਾਨਰਾ ਵਿੱਚ ਚੱਲਾਂਗੇ ਤੇ ਤੁਹਾਨੂੰ ਪਿੰਡ ਭਾਨਰਾ ਦੀਆਂ ਸਾਰੀਆਂ ਗਲੀਆਂ ਤੇ ਚੱਪਾ ਚੱਪਾ ਦਿਖਾਵਾਂਗੇ ਜੀ। ਆਜੋ ਆਪਾਂ ਚੱਲਦੇ ਹਾਂ ਪਿੰਡ ਭਾਨਰਾ ਵਿੱਚ।
ਸਭ ਤੋਂ ਪਹਿਲਾਂ ਆਪਾਂ ਨੇ ਸਕੂਲ ਦੇਖਿਆ ਜੀ। ਸਕੂਲ ਤੋਂ ਬਾਅਦ ਫਿਰ ਆਪਾਂ ਅੱਗੇ ਅੱਗੇ ਚੱਲਾਂਗੇ ਤੇ ਫਿਰ ਆਪਾਂ ਪਿੰਡ ਵਿੱਚ ਐਂਟਰ ਹੁੰਦੇ ਹੋਇਆਂ ਸਾਹਮਣੇ ਆਪਾਂ ਨੇ ਗੁਰੂ ਘਰ ਦੇਖਿਆ ਤੇ ਗੁਰੂ ਘਰ ਵਿੱਚ ਆਪਾਂ ਦਰਸ਼ਨ ਕਰਦੇ ਹੋਇਆਂ ਫਿਰ ਆਪਾਂ ਅੱਗੇ ਚੱਲਾਂਗੇ। ਬਹੁਤ ਸੋਹਣਾ ਪਿੰਡ ਲੱਗਿਆ ਜੀ। ਪਿੰਡ ਦੀ ਵੋਟ ਆਪਣੇ ਅਸਲ ਵਿੱਚ ਜਦੋਂ ਪਹਿਲਾਂ ਅੱਗੇ ਕਿਹਾ 3500, ਉਹ ਆਪਾਂ ਤੋਂ ਗਲਤ ਬੋਲਿਆ ਗਿਆ ਜੀ। ਅਸਲ ਵਿੱਚ ਪਿੰਡ ਦੀ ਵੋਟ 1400 ਤੇ 1550 ਦੇ ਵਿਚਕਾਰ ਹੈਗੀ ਹੈਗੀ। ਪਿੰਡ ਬਹੁਤ ਸੋਹਣਾ ਬਣਿਆ ਹੋਇਆ ਤੇ ਪਿੰਡ ਦੇ ਵਿੱਚ ਇੱਕ ਗੁੱਗਾ ਮੈੜੀ ਦਾ ਮੰਦਿਰ ਵੀ ਆ, ਜੋ ਕਿ ਬਹੁਤ ਸੋਹਣਾ ਬਣਿਆ ਹੋਇਆ ਹੈ। ਆਪਾਂ ਉਹ ਵੀ ਦਿਖਾਵਾਂਗੇ। ਆਜੋ ਆਪਾਂ ਹੁਣ ਗੁੱਗਾ ਮੈੜੀ ਮੰਦਿਰ ਤੇ ਚੱਲਾਂਗੇ। ਇਸ ਤੋਂ ਬਾਅਦ ਆਜੋ ਜੀ, ਤੁਸੀਂ ਲੋਕੇਸ਼ਨ ਦੇਖੋ ਗੁੱਗਾ ਮਾੜੀ ਮੰਦਿਰ ਦੀ, ਬਹੁਤ ਵਧੀਆ ਮੰਦਿਰ ਬਣਿਆ ਹੋਇਆ ਗਾ, ਬਹੁਤ ਵਧੀਆ ਮਨ ਲੱਗਿਆ। ਤੇ ਆਪਾਂ ਅੱਗੇ ਅੱਗੇ ਚੱਲਾਂਗੇ, ਤੁਹਾਨੂੰ ਸਾਰਾ ਮੰਦਿਰ ਵੀ ਦਿਖਾਵਾਂਗੇ। ਤੇ ਤੁਸੀਂ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, Unlucky blog36। ਤੇ ਆਜੋ ਫਿਰ ਆਪਾਂ ਤੁਹਾਨੂੰ ਹੁਣ ਗੁੱਗਾ ਮੈੜੀ ਮੰਦਿਰ ਦਿਖਾਉਣੇ ਆਂਗੇ ਜੀ। ਬਹੁਤ ਵਧੀਆ ਮਨ ਲੱਗਿਆ, ਬਹੁਤ ਜ਼ਿਆਦਾ ਵਧੀਆ ਮੰਦਿਰ ਬਣਿਆ ਹੋਇਆ ਗਾ। ਤੁਸੀਂ ਆਪਣੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਸਾਰਾ ਮੰਦਿਰ ਦਿਖਾਵਾਂਗੇ। ਤੇ ਅੱਗੇ ਅੱਗੇ ਚੱਲਦੇ ਹਾਂ ਆਪਾਂ, ਸਾਰਾ ਮੰਦਿਰ ਦਿਖਾਉਂਦੇ ਹੋਏ ਆਪਾਂ ਤੁਹਾਨੂੰ ਇਤਿਹਾਸ ਬਾਰੇ ਵੀ ਦੱਸਾਂਗੇ ਤੇ ਆਪਾਂ ਪਿੰਡ ਬਾਰੇ ਵੀ ਦੱਸਾਂਗੇ ਥੋੜ੍ਹਾ ਜਿਹਾ। ਪਿੰਡ ਦੇ ਲੋਕਾਂ ਦਾ ਤੇ ਆਲੇ ਦੁਆਲੇ ਪਿੰਡਾਂ ਦਾ ਬਹੁਤ ਜ਼ਿਆਦਾ ਵਿਸ਼ਵਾਸ ਆ ਇਸ ਮੰਦਿਰ 'ਤੇ ਜੀ। ਤੇ ਇਹ ਮੰਦਿਰ ਬਹੁਤ ਸੋਹਣਾ ਬਣਿਆ ਹੋਇਆ, ਤੁਸੀਂ ਆਪਣੀਆਂ ਅੱਖਾਂ ਨਾਲ ਸਾਹਮਣੇ ਦੇਖ ਸਕਦੇ ਹੋ। ਆਪਾਂ ਚੱਲਾਂਗੇ ਹੁਣ ਗੋਰਖ ਟਿੱਲੇ 'ਤੇ, ਤੇ ਆ ਜਾਓ ਆਪਣੇ ਨਾਲ ਤੁਸੀਂ ਜੁੜੇ ਰਹੋ। ਆਪਾਂ ਹੁਣ ਚੱਲਦੇ ਹਾਂ ਜੀ ਗੋਰਖ ਟਿੱਲੇ 'ਤੇ। ਬਹੁਤ ਸੋਹਣਾ ਲੱਗਿਆ ਜੀ ਆ ਕੇ, ਤੇ ਆਪਾਂ ਪ੍ਰਸ਼ਾਦਾ ਛਕਿਆ ਤੇ ਉਸ ਤੋਂ ਬਾਅਦ ਆਪਾਂ ਨੇ ਚਾਹ ਪੀ ਕੇ ਤੇ ਫਿਰ ਆਪਾਂ ਨੇ ਆਪਣਾ ਵਲੌਗ ਸ਼ੁਰੂ ਕੀਤਾ। ਫਿਰ ਆਪਾਂ ਪਿੰਡ ਵਿੱਚ ਚਲੇ ਗਏ। ਪਿੰਡ ਵਿੱਚ ਜਾਂਦਿਆਂ ਹੀ ਆਪਾਂ ਪਿੰਡ ਵਿੱਚ ਐਂਟਰ ਹੋਏ ਤਾਂ ਬਹੁਤ ਵਧੀਆ ਲੱਗਿਆ, ਕਿਉਂਕਿ ਆਪਾਂ ਨੇ ਬਜ਼ੁਰਗਾਂ ਨਾਲ ਗੱਲਬਾਤ ਵੀ ਕੀਤੀ ਤੇ ਆਪਾਂ ਜਿੱਥੇ ਬਜ਼ੁਰਗ ਤਾਸ਼ ਖੇਡਦੇ ਸੀ ਫਿਰ ਉੱਥੇ ਵੀ ਗਏ। ਆਜੋ ਆਪਾਂ ਅੱਗੇ ਅੱਗੇ ਚੱਲਦੇ ਜਾਵਾਂਗੇ ਤੇ ਆਜੋ ਫਿਰ ਹੁਣ ਆਪਾਂ ਅੱਗੇ ਚੱਲਦੇ ਹਾਂ ਜੀ। ਗੁਰਜੀਤ ਸਿੰਘ ਦੀ ਦੁਕਾਨ, ਇਹ ਆਪਣੇ ਜਿਹੜੇ ਮੁੰਡੇ ਨੇ ਆਪਾਂ ਨੂੰ ਵੀਡੀਓ ਬਣਾਉਣ ਲਈ ਕਿਹਾ ਸੀ, ਉਸ ਦੀ ਦੁਕਾਨ ਆ ਇਹ ਜੀ। ਤੇ ਆਜੋ ਫਿਰ ਆਪਾਂ ਹੁਣ ਫੇਰ ਅੱਗੇ ਚੱਲਾਂਗੇ। ਅੱਗੇ ਆਪਾਂ ਨੂੰ ਬਜ਼ੁਰਗ ਮਿਲੇ ਧੂਣੀ ਸੇਕਦੇ, ਉਹਨਾਂ ਨਾਲ ਆਪਾਂ ਨੇ ਗੱਲਾਂ ਬਾਤਾਂ ਕੀਤੀਆਂ ਤੇ ਫਿਰ ਆਪਾਂ ਅੱਗੇ ਚੱਲਾਂਗੇ ਜੀ। ਇਹ ਦੇਖ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਸਾਰੇ ਬਹੁਤ ਜ਼ਿਆਦਾ ਖੁਸ਼ ਸੀਗੇ ਵੀਡੀਓ ਬਣਵਾ ਕੇ ਤੇ ਆਪਾਂ ਨੂੰ ਵੀ ਵਧੀਆ ਲੱਗਿਆ, ਕਿਉਂਕਿ ਪਿੰਡ ਵਾਲਿਆਂ ਨੇ ਬਹੁਤ ਇੱਜ਼ਤ ਕੀਤੀ ਤੇ ਬਹੁਤ ਵਧੀਆ ਆਪਣੀ ਸੇਵਾ ਵੀ ਕੀਤੀ। ਆਪਾਂ ਚਾਹ ਪੀਤੀ ਤੇ ਪ੍ਰਸ਼ਾਦਾ ਛਕਿਆ। ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਵਿੱਚ ਚਲੇ ਗਏ। ਆਪਾਂ ਅੱਗੇ ਅੱਗੇ ਚੱਲਦੇ ਜਾਵਾਂਗੇ ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਵਿੱਚ ਜਾਵਾਂਗੇ ਤੇ ਆਪਾਂ ਨੇ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚੱਲਾਂਗੇ। ਗੁਰਦੁਆਰਾ ਦਾ ਕੰਮ ਚੱਲ ਰਿਹਾ ਸੀਗਾ, ਇਸ ਕਰਕੇ ਆਪਾਂ ਸਾਰੀ ਵੀਡੀਓ ਨਹੀਂ ਬਣਾਈ, ਥੋੜ੍ਹੀ ਜਿਹੀ ਵੀਡੀਓ ਬਣਾਈ ਸੀਗੀ, ਇਸ ਕਰਕੇ ਆਪਾਂ ਸਾਰੀ ਵੀਡੀਓ ਨਹੀਂ ਬਣਾਈ। ਅੱਗੇ ਅੱਗੇ ਚੱਲਾਂਗੇ ਆਪਾਂ ਫਿਰ ਪਿੰਡ ਵਿੱਚ।
ਆਪਣੇ ਨਾਲ ਤੁਸੀਂ ਜੁੜੇ ਰਹੋ ਤੇ ਆਪਣਾ ਚੈਨਲ ਕਰ ਲਓ ਜੀ ਸਬਸਕ੍ਰਾਈਬ। ਪਿੰਡਾਂ ਦੀ ਸੈਰ ਕਰਨ ਵਾਸਤੇ ਆਪਣਾ ਚੈਨਲ ਕਰੋ ਸਬਸਕ੍ਰਾਈਬ, Unlucky blog36। ਆਜੋ ਜੀ, ਫਿਰ ਆਪਾਂ ਪਿੰਡ ਦਿਖਾਵਾਂਗੇ ਤੁਹਾਨੂੰ ਸਾਰਾ ਤੇ ਦੱਸਿਓ ਬਾਈ ਵੀਡੀਓ ਕਿਵੇਂ ਲੱਗੀ। ਅੱਗੇ ਆਪਾਂ ਨੂੰ ਇੱਕ ਬਾਈ ਮਿਲਿਆ ਟਰੈਕਟਰ ਚਲਾਉਣ ਵਾਲਾ, ਕਹਿੰਦਾ ਵੀ ਮੇਰੀ ਵੀ ਵੀਡੀਓ ਬਣਾਓ ਤੇ ਆਪਾਂ ਉਹ ਬਾਈ ਟਰਾਲੀ ਬੈਕ ਕਰ ਰਿਹਾ ਸੀ ਤੇ ਆਪਾਂ ਨੇ ਉਹਦੀ ਵੀ ਵੀਡੀਓ ਬਣਾਈ। ਉਹ ਵੀਡੀਓ ਬਣਾ ਕੇ ਬਹੁਤ ਖੁਸ਼ ਹੋਇਆ। ਆਪਾਂ ਆਜੋ ਅੱਗੇ ਅੱਗੇ ਚੱਲਾਂਗੇ। ਇਹ ਬਾਈ ਨੇ ਸਪੈਸ਼ਲ ਘਰ ਚੋਂ ਰੇੜਾ ਕੱਢਿਆ ਤੇ ਰੇੜਾ ਕੱਢ ਕੇ ਆਪਣੀ ਵੀਡੀਓ ਬਣਾਈ। ਆਪਾਂ ਅੱਗੇ ਅੱਗੇ ਚੱਲਾਂਗੇ ਤੇ ਬਾਈ ਪਿੰਡਾਂ ਦੀ ਸੈਰ ਕਰਨ ਵਾਸਤੇ ਆਪਾਂ ਨੂੰ ਕਰ ਲਓ ਫੋਲੋ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਆਪਣੇ ਚੈਨਲ ਦਾ ਨਾਮ ਹੈਗਾ ਜੀ Unlucky blog36 ਤੇ ਆਜੋ ਆਪਾਂ ਮਿਲਦੇ ਹਾਂ ਫਿਰ ਕਿਸੇ ਅਗਲੇ ਪਿੰਡ ਵਿੱਚ।